ਹਾਂਜੀ, ਗੁੱਡ ਈਵਨਿੰਗ ਜੀ, ਵੈਰੀ ਗੁੱਡ ਈਵਨਿੰਗ ਸਭ ਨੂੰ। ਨਮਸਕਾਰ ਸਭ ਨੂੰ, ਸਤਿ ਸ੍ਰੀ ਅਕਾਲ ਜੀ ਸਭ ਨੂੰ, ਰਾਮ ਰਾਮ ਜੀ। ਆ ਚੈੱਕ ਕਰੋ ਸਾਡੇ ਅੱਜ ਦੇ ਪਿਓਰ ਪਸ਼ਮੀਨੇ ਦੇ ਨਿਊ ਆਰਟੀਕਲ। ਪਿਓਰ ਪਸ਼ਮੀਨੇ ਦੇ ਨਿਊ ਆਰਟੀਕਲਸ ਆਏ ਆ ਅੱਜ। ਬੜੇ ਸੋਹਣੇ ਆਰਟੀਕਲ ਆਏ ਆ, ਬੜੇ ਸੋਹਣੇ ਡਿਜ਼ਾਈਨ ਆਏ ਆ ਸਾਡੇ ਕੋਲ ਪਿਓਰ ਪਸ਼ਮੀਨੇ ਦੇ। ਨਾਲੇ ਸਭ ਤੋਂ ਵੱਡੀ ਗੱਲ, ਫੈਕਟਰੀ ਰੇਟ ਦੇ ਵਿੱਚ ਆਏ ਨੇ। ਆ ਚੈੱਕ ਕਰੋ, ਸਭ ਤੋਂ ਪਹਿਲਾਂ ਫਸਟ ਆਰਟੀਕਲ ਸਾਡਾ, ਫਸਟ ਕਲਰ, ਬਹੁਤ ਸੋਹਣਾ ਪੀਸ, ਫੁੱਲ ਹੈਵੀ ਪਸ਼ਮੀਨਾ ਗਰਮ ਸੂਟ। ਆ ਚੈੱਕ ਕਰੋ ਡਿਜ਼ਾਈਨ, ਸੁਪਰ ਹਿੱਟ ਆਰਟੀਕਲ ਹੈ ਸਾਡਾ ਇਹ, ਸੁਪਰ ਹਿੱਟ ਆਰਟੀਕਲ। ਆ ਦੇਖੋ ਫਰੰਟ ਕਿੰਨਾ ਸੋਹਣਾ, ਪਿਓਰ ਵੀਵਿੰਗ ਹੋਏਗੀ। ਆ ਚੈੱਕ ਕਰੋ ਸਭ ਤੋਂ ਪਹਿਲਾਂ ਤਾਂ, ਆ ਦੇਖੋ ਪਿਓਰ ਵੀਵਿੰਗ, ਕੋਈ ਛਾਪਾ ਨਹੀਂ, ਕੋਈ ਪੇਂਟ ਨਹੀਂ, ਪਿਓਰ ਵੀਵਿੰਗ ਵਾਲਾ ਮਾਲ। ਆ ਦੇਖੋ, ਫੁੱਲ ਹੈਵੀ ਪਿਓਰ ਪਸ਼ਮੀਨਾ ਵੀਵਿੰਗ ਵਾਲਾ ਸੂਟ। ਇਹ ਫਰੰਟ ਆਏਗਾ ਜੀ, ਗਲੇ ਤੇ ਨੈਕ ਲਾਈਨ ਬੜੀ ਪਿਆਰੀ। ਤੇ ਉਸ ਤੋਂ ਬਾਅਦ ਆਏਗਾ ਜੀ, ਆ ਦੇਖੋ, ਇਹ ਆਣਗੀ ਇਹਦੀ ਸਲੀਵਸ, ਸਲੀਵਸ ਤੇ ਵੀ ਡਿਜ਼ਾਈਨ ਹੈ। ਤੇ ਉਸ ਤੋਂ ਬਾਅਦ ਆਏਗੀ ਸਲਵਾਰ ਸੈਲਫ ਵਾਲੀ। ਸਲਵਾਰ ਪਲੇਨ ਨਹੀਂ ਹੈ, ਤੁਹਾਨੂੰ ਵੀਡੀਓ 'ਚ ਪਲੇਨ ਦਿਖ ਰਹੀ ਹੋਏਗੀ ਬਟ ਪਲੇਨ ਨਹੀਂ ਹੈ, ਸੈਲਫ ਵਾਲੀ ਸਲਵਾਰ ਆਏਗੀ। ਤੇ ਲਾਸਟ 'ਚ ਆਏਗੀ ਇਸ ਦੀ ਸ਼ੋਲ। ਆ ਦੇਖੋ, ਇਹ ਸ਼ੋਲ ਆਏਗੀ ਨਾਲ, ਇਹ ਸ਼ੋਲ ਹੋਏਗੀ ਨਾਲ। ਦੁਬਾਰਾ ਸਮਝਾ ਦੇਣਾ ਤੁਹਾਨੂੰ ਸੂਟ ਕਿਵੇਂ ਬਣੇਗਾ ਇਹ। ਆਹ ਫਰੰਟ ਹੈ, ਆ ਦੇਖੋ, ਇਹ ਫਰੰਟ ਹੈ ਸੂਟ ਦਾ, ਇਹ ਨਾਲ ਸ਼ੋਲ ਆਏਗੀ, ਬਹੁਤ ਸੋਹਣੀ ਸ਼ੋਲ। ਕੱਲੀ ਸ਼ੋਲ ਹੀ ਇਹ ਮਾਰਕੀਟ ਦੇ ਵਿੱਚ 1000-1200 ਰੁਪਏ ਦੀ ਹੈ, ਘੱਟ ਤੋਂ ਘੱਟ ਕਹਿ ਰਿਹਾ ਇਹ ਵਾਲੀ ਸ਼ੋਲ। ਆਹ ਦੇਖੋ ਹੁਣ ਸੂਟ ਚੈੱਕ ਕਰੋ, ਥੋੜਾ ਦੂਰ ਤੋਂ ਦਿਖਾ ਦਿਓ, ਸੌਰੀ। ਆਹ ਦੇਖੋ, ਇਹ ਫਰੰਟ, ਇਹ ਆਏਗੀ ਨਾਲ ਸ਼ੋਲ। ਆਹ ਚੈੱਕ ਕਰੋ ਕਿੰਨਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਸ ਦੇ ਵਿੱਚ ਕਲਰਸ ਆਣਗੇ ਸਾਰੇ, ਵਾਈਨ, ਫਰੋਜ਼ੀ, ਗ੍ਰੀਨ, ਬਲੈਕ ਦਿਖਾਤਾ ਤੁਹਾਨੂੰ, ਮੈਰੂਨ ਆਏਗਾ, then ਆਏਗਾ ਰਸਟ। ਹੋਰ ਵੀ ਬਹੁਤ ਕਲਰ ਆਣਗੇ ਇਹਦੇ। ਸਿਰਫ 100 ਪੀਸ ਆਇਆ ਸਾਡੇ ਕੋਲ, ਜਿਹਦੀ ਸੇਲ ਲੱਗਣ ਜਾ ਰਹੀ ਹੈ ਕੱਲ ਸਵੇਰੇ। ਕੱਲ ਹੈ ਦਿਨ ਐਤਵਾਰ। ਆਹ ਦੇਖੋ, ਕੱਲ ਹੈ ਸੰਡੇ ਜੀ, ਕੱਲ ਦੀ ਸੇਲ ਲੱਗਣ ਜਾ ਰਹੀ ਹੈ। ਕਲਰ ਚੈੱਕ ਕਰੋ ਕਿੰਨਾ ਸੋਹਣਾ ਕਲਰ ਆਇਆ ਫਰੋਜ਼ੀ।
ਆਹ ਦੇਖੋ ਹੁਣ ਸੂਟ, ਕਿੰਨਾ ਸੋਹਣਾ ਸੂਟ ਹੈ ਫਰੋਜ਼ੀ। ਨਾਲ ਆਏਗੀ ਪਿਓਰ ਪਸ਼ਮੀਨੇ ਦੀ ਸਲਵਾਰ, ਆਹ ਦੇਖੋ, ਤੇ ਨਾਲ ਆਏਗੀ ਕੰਟਰਾਸਟ ਸ਼ਾਲ। ਆਹ ਸ਼ਾਲ ਆਏਗੀ ਨਾਲ ਇਹਦੇ। ਅਲਟੀਮੇਟ ਸੂਟ ਹੈ, ਜਿਹਨੂੰ ਕਹਿੰਦੇ ਆ ਆਪਾਂ ਅਲਟੀਮੇਟ ਸੂਟ। ਹੁਣ ਆ ਗਈ ਗੱਲ ਇਹਦੇ ਰੇਟ ਦੀ। ਪਹਿਲੇ ਕਲਰ ਵੀ ਦੇਖ ਲਓ, ਕਲਰ ਦਿਖਾ ਦਿਓ ਤੁਹਾਨੂੰ ਸਾਰੇ। ਹੁਣ ਗੱਲ ਆ ਗਈ ਇਹਦੇ ਰੇਟ ਦੀ। ਇਸ ਦਾ ਰੇਟ ਬਾਜ਼ਾਰ ਦੇ ਵਿੱਚ 2400 ਰੁਪਏ ਇੱਕ ਸੂਟ ਦਾ ਆਇਆ ਜੀ, 2400 ਰੁਪਏ, ਜੋ ਕਿ ਆਮ ਰੇਟ ਹੈ। 2000, 2200, 2400 ਇਸ ਤਰ੍ਹਾਂ ਮੰਗਦੇ ਨੇ, ਕਿਉਂਕਿ ਇਹ ਫੁੱਲ ਹੈਵੀ ਪਸ਼ਮੀਨਾ ਦਾ ਸੂਟ ਹੈ। ਆਹ ਦੇਖੋ, ਬੈਗ ਦੇ ਵਿੱਚ ਪੈਕ। ਆਪਣੇ ਕੋਲ ਆਇਆ ਫੈਕਟਰੀ ਰੇਟ ਦੇ ਵਿੱਚ। ਆਹ ਦੇਖੋ, ਕਿੰਨਾ ਸੋਹਣਾ ਕਲਰ ਹੈ। ਕਲਰ ਤਾਂ ਇਹਦੇ ਸਾਰੇ ਹੀ ਸੋਹਣੇ ਹੈ। ਤੇ ਪੀਸ ਆਏ ਨੇ ਜੀ ਸਿਰਫ 100। ਆਹ ਦੇਖੋ, ਆਹ ਕਲਰ ਨਹੀਂ ਆਇਆ, ਮਸਟਰਡ ਯੈਲੋ। ਆਹ ਦੇਖੋ, ਇਹ ਵੀ ਕਲਰ ਸੋਹਣਾ ਹੈ। ਆਹ ਦੇਖੋ ਜੀ, ਦੁਬਾਰਾ ਦੱਸ ਰਿਹਾ, ਦੁਬਾਰਾ ਦੱਸ ਰਿਹਾ, ਧਿਆਨ ਨਾਲ ਸੁਣ ਲਓ ਮੇਰੀ ਗੱਲ। 2400 ਰੁਪਏ ਦਾ ਸੂਟ ਹੈ, 2000 ਦਾ ਸੂਟ ਹੈ, 2200 ਦਾ ਸੂਟ ਹੈ, ਇਹੀ ਸੂਟ ਹੈ ਉਹ। ਆਪਣੇ ਕੋਲ ਮਿਲਣੇ ਆ ਫੈਕਟਰੀ ਰੇਟ ਦੇ ਵਿੱਚ 2000 ਰੁਪਏ ਦੇ ਦੋ ਸੂਟ, 2000 ਦੇ ਦੋ। ਇਹੀ ਸੂਟ ਹੈ 2000 ਦਾ, ਇਹੀ ਸੂਟ ਹੈ 2200 ਦਾ, ਇਹੀ ਸੂਟ ਹੈ 2400 ਦਾ। ਸੂਟ ਨੇ ਕੁਛ ਨਹੀਂ ਬੋਲਣਾ, ਜੋ ਬੋਲਣਾ ਅਸੀਂ ਬੋਲਣਾ ਹੈ, 2000 ਦੇ ਦੋ ਸੂਟ। ਆਹ ਦੇਖੋ, ਫੁੱਲ ਵੀਵਿੰਗ ਵਾਲਾ ਸੂਟ ਹੈ। ਨਾਲੇ ਸਭ ਤੋਂ ਵੱਡੀ ਮੇਨ ਗੱਲ, ਡਿਜੀਟਲ ਡਿਜ਼ਾਈਨ ਹੈ। ਆਹ ਦੇਖੋ, ਸਾਰਾ ਡਿਜ਼ਾਈਨ ਆਏਗਾ ਡਿਜੀਟਲ। ਨਾਲੇ ਇਸ ਕੱਪੜੇ ਤੇ ਬੁਰ ਬਿਲਕੁਲ ਵੀ ਨਹੀਂ ਆਂਦੀ, ਬੇਚਿੰਤਾ ਰਹਿਣਾ, ਬੁਰ ਨਹੀਂ ਆਏਗੀ ਇਹਦੇ ਉੱਪਰ, ਬੁਰ ਨਹੀਂ ਆਏਗੀ। ਠੀਕ ਹੈ ਜੀ, 2000 ਦੇ ਦੋ ਮਿਲ ਰਹੇ ਆ ਆਪਣੇ ਕੋਲ, ਹੋਲਸੇਲ ਰੇਟ ਹੈ, ਫੈਕਟਰੀ ਵਾਲਾ ਰੇਟ ਹੈ। 2000 ਵਾਲਾ ਸੂਟ 2000 ਦੇ ਦੋ। ਆਹ ਬਲੈਕ ਵੀ ਬਹੁਤ ਸੋਹਣਾ ਹੈ, ਮੈਰੂਨ, ਇਹ ਆ ਗਿਆ ਫਰੋਜ਼ੀ। ਠੀਕ ਹੈ ਜੀ, 100 ਪੀਸ ਆਏ ਨੇ। ਹੁਣ ਤੁਹਾਨੂੰ ਦਿਖਾਉਂਦਾ ਮੈਂ ਇਸ ਤੋਂ ਅਗਲੀ ਵੈਰਾਈਟੀ। ਆਹ ਦੇਖੋ, ਇਹ ਵੈਰਾਈਟੀ ਆਏਗੀ ਜੀ ਅਗਲੀ। ਇਹ ਵੀ ਬਨਾਰਸੀ ਵੀਵਿੰਗ ਵਾਲਾ ਸੂਟ ਆਏ ਨੇ, ਬਹੁਤ ਸੋਹਣੇ। ਆਹ ਦੇਖੋ, ਪਿਓਰ ਵੀਵਿੰਗ ਬਨਾਰਸੀ, ਬਹੁਤ ਸੋਹਣਾ ਸੂਟ। ਸ਼ਾਲ ਇਸ ਦੇ ਵੀ ਨਾਲ ਹੈ। ਆਹ ਦੇਖੋ, ਇਸ ਦੇ ਨਾਲ ਸ਼ਾਲ ਨਾਲ ਆਏਗੀ ਸਭ ਦੇ ਨਾਲ। ਠੀਕ ਹੈ ਜੀ, ਇਹਦੀ ਵੀ ਫੁੱਲ ਲੈਂਥ ਹੋਏਗੀ, ਪਿਓਰ ਗਰਮ ਸੂਟ ਹੋਏਗਾ, ਸਲਵਾਰ ਵੀ ਨਾਲ ਪ੍ਰਿੰਟ ਵਾਲੀ ਹੋਏਗੀ ਤੇ ਸ਼ਾਲ ਤੁਹਾਨੂੰ ਮੈਂ ਦਿਖਾ ਹੀ ਦਿੱਤੀ। ਇਹਦੀ ਵੀ ਕੱਲ੍ਹ ਸੇਲ ਲੱਗਣ ਜਾ ਰਹੀ ਹੈ, ਕੱਲ੍ਹ ਹੈ ਸੰਡੇ, ਕੱਲ੍ਹ ਸੰਡੇ ਇਹਦੀ ਸੇਲ ਚੱਲਣੀ ਹੈ। ਇਹਦਾ ਰੇਟ ਹੈ ਬਾਜ਼ਾਰ ਦਾ 1100 ਰੁਪਏ ਦਾ ਇੱਕ ਸੂਟ, ਆਪਣੇ ਕੋਲ ਆਇਆ 1100 ਦੇ ਦੋ ਸੂਟ। ਹੁਣ ਦੇਖ ਲਓ ਤੁਸੀਂ ਇਹਦੇ ਸਾਰੇ ਕਲਰਸ, ਬਹੁਤ ਸੋਹਣੇ ਕਲਰ ਆਏ ਨੇ ਇਹਦੇ। ਆਹ ਦੇਖੋ, ਗ੍ਰੀਨ ਕਲਰ ਆ ਗਿਆ, ਨੈਕਸਟ ਆ ਗਿਆ ਜੀ ਇਹਦਾ ਕਲਰ ਮੈਰੂਨ। ਆਹ ਦੇਖੋ ਮੈਰੂਨ ਕਲਰ, ਆਹ ਦਿਖਾਓ ਮੈਰੂਨ, ਬਹੁਤ ਸੋਹਣਾ ਕਲਰ ਹੈ ਮੈਰੂਨ। ਨੈਕਸਟ ਆ ਗਿਆ ਇਸਦਾ, ਆਹ ਦੇਖੋ, ਇਸ ਦੇ ਵਿੱਚ ਬਹੁਤ ਸਾਰੇ ਰੰਗ ਆਏ ਨੇ ਜੀ। ਰੇਟ 1100 ਰੁਪਏ ਦੇ ਦੋ ਮਿਲਣੇ ਆ, ਇਹ ਮਿਲਣੇ ਆ ਆਪਾਂ ਨੂੰ ਕੱਲ੍ਹ। ਇਸ ਦੀ ਵੀ ਸੇਲ ਚੱਲਣੀ ਹੈ ਪੂਰੀ, ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੂੰ ਨੀਡ ਹੈ, ਜਿਨ੍ਹਾਂ ਜਿਨ੍ਹਾਂ ਨੇ ਬਾਏ ਕਰਨੇ ਨੇ, ਕੱਲ੍ਹ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਲੈ ਕੇ ਜਾ ਸਕਦੇ ਹੋ। 1100 ਰੁਪਏ ਵਾਲਾ ਸੂਟ 1100 ਦੇ ਦੋ ਤੇ 2000 ਰੁਪਏ ਵਾਲਾ ਸੂਟ 2000 ਦੇ ਦੋ। ਐਡਰੈਸ ਸਭ ਨੂੰ ਦੱਸ ਦਈਏ, ਦੁਰਗਾ ਸੂਟਸ, ਨਾਭਾ ਗੇਟ, ਪਟਿਆਲਾ, ਸ਼ਿਵ ਮੰਦਿਰ ਦੇ ਕੋਲ ਹੈ ਜੀ ਸਟੋਰ ਇਹ ਵਾਲਾ, ਜਿੱਥੇ ਰਜਾਈਆਂ ਪਰਦੇ ਨੇ। ਨਾਭਾ ਗੇਟ, ਨਾਭਾ ਗੇਟ ਹੈ ਜੀ, ਫੁਆਰਾ ਚੌਂਕ ਦੇ ਨਾਲ, ਠੀਕ ਹੈ ਜੀ। ਤੇ ਹੋਰ ਕੀ ਕਹਿ ਰਿਹਾ ਸੀ ਮੈਂ? ਹਾਂ, ਸਟੋਰ ਖੁੱਲ੍ਹਦਾ ਸਵੇਰੇ 10:30 ਵਜੇ। ਇਸ ਕਰਕੇ ਜਿਹੜੇ ਦੂਰ ਤੋਂ ਆਉਂਦੇ ਨੇ, ਦੁਬਾਰਾ ਦੱਸਦਾ, 10:30 ਵਜੇ ਸਟੋਰ ਖੁੱਲ੍ਹਦਾ ਜੀ। ਵਿੰਟਰ ਦਾ ਟਾਈਮ ਹੈ, ਸਰਦੀਆਂ ਦਾ, ਤੇ ਸਮਰ ਦਾ ਟਾਈਮ ਹੈ 10:15। ਗਰਮੀਆਂ ਵਿੱਚ 10:15 ਖੁੱਲ੍ਹਦਾ ਤੇ ਸਰਦੀਆਂ ਵਿੱਚ 10:30। ਸਭ ਨੂੰ thank you, ਸਭ ਨੂੰ ਸਤਿ ਸ੍ਰੀ ਅਕਾਲ, ਸਭ ਨੂੰ ਰਾਮ ਰਾਮ ਜੀ, ਜੈ ਹੋ।